ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਅੱਜ ਇੱਕ ਆਸਰਾ ਸੇਵਾ ਸੁਸਾਇਟੀ ਵੱਲੋਂ ਇੱਕ ਹਸਪਤਾਲ ਖੋਲ੍ਹਿਆ ਜਾ ਰਿਹਾ ਹੈ, ਜਸਵੀਰ ਸਿੰਘ ਬਾਵਾ ਜੀ ਉਹਦੇ ਵਧਾਈ ਦੇ ਪਾਤਰ ਨੇ, ਕਿਉਂਕਿ ਜਸਵੀਰ ਸਿੰਘ ਬਾਵਾ ਜੀ ਨੂੰ ਅਸੀਂ ਬਹੁਤ ਦੇਰ ਤੋਂ ਦੇਖ ਰਹੇ ਹਾਂ। ਇਹ ਪੁਲਿਸ ਦੀ ਨੌਕਰੀ ਕਰਦੇ ਨਾਲ ਨਾਲ ਇਹ ਬਜ਼ੁਰਗਾਂ ਦੀ ਵੀ ਦੇਖਭਾਲ ਬਹੁਤ ਵਧੀਆ ਕਰਦੇ ਆ। ਇੱਕ ਆਸ਼ਰਮ, ਬਿਰਧ ਆਸ਼ਰਮ ਜੋ ਇਹ ਲੰਬੇ ਸਮੇਂ ਤੋਂ ਚਲਾ ਰਹੇ ਨੇ, ਜਿਹੜਾ ਪਹਿਲਾਂ ਇੱਕ ਛੋਟਾ ਜਿਹਾ ਹੁੰਦਾ ਸੀ ਥੋੜੇ ਬੈੱਡ ਦਾ, ਉਸ ਤੋਂ ਬਾਅਦ ਇਹਨਾਂ ਨੇ ਉਹਨੂੰ ਵੱਡਾ ਬਣਾਇਆ। ਇੱਥੇ ਉਹਨਾਂ ਦੀ ਦੇਖ ਸੰਭਾਲ ਆਪਣੀ ਮਾਵਾਂ ਵਾਂਗੂ ਕਰਦੇ ਨੇ, ਹਰ ਬਜ਼ੁਰਗ ਦਾ ਧਿਆਨ ਰੱਖਦੇ ਨੇ। ਸੋ ਅੱਜ ਇਹਨਾਂ ਦਾ ਇੱਕ ਬਹੁਤ ਵੱਡਾ ਉਪਰਾਲਾ ਹੈ ਵੀ ਇੱਕ ਮਿੰਨੀ ਹਸਪਤਾਲ ਖੋਲ੍ਹਿਆ ਜਾ ਰਿਹਾ ਹੈ। ਸੋ ਇਹ ਬਹੁਤ ਜ਼ਿਆਦਾ ਵਧਾਈ ਦੇ ਪਾਤਰ ਨੇ। ਦੇਖੋ, ਇਹ ਮਿੰਨੀ ਹਸਪਤਾਲ ਪੰਜਾਹ ਬੈੱਡਡ ਦਾ ਜੋ ਜਸਵੀਰ ਸਿੰਘ ਬਾਵਾ ਜੀ ਇਹ ਕਰ ਰਹੇ ਆ, ਇਹਦੇ ਵਿੱਚ ਵੱਖ-ਵੱਖ ਸੰਸਥਾਵਾਂ, ਵੱਖ-ਵੱਖ ਦਾਨੀ ਸੱਜਣਾ ਵੱਲੋਂ ਇਹਨਾਂ ਨੂੰ ਸਹਿਯੋਗ ਦਿੱਤਾ ਜਾ ਰਿਹਾ ਹੈ। ਜਿੱਥੇ ਸਾਡੇ ਵੱਲੋਂ ਵੀ ਸਹਿਯੋਗ ਬਣਦਾ, ਅਸੀਂ ਇਹਨਾਂ ਨੂੰ ਸਹਿਯੋਗ ਦੇਵਾਂਗੇ। ਸੋ ਇਹ ਬਹੁਤ ਵੱਡਾ ਉਪਰਾਲਾ ਹੈ। ਦੇਖੋ, ਇਹਨਾਂ ਦੇ ਵਿੱਚ ਸੇਵਾ ਭਾਵ ਬਹੁਤ ਜ਼ਿਆਦਾ ਹੈ। ਇੱਕ ਤਰਫ ਪੁਲਿਸ ਦੀ ਨੌਕਰੀ ਵੀ ਕਰਦੇ ਆ, ਦੂਸਰੇ ਪਾਸੇ ਬਿਰਧ ਆਸ਼ਰਮ ਵੀ, ਤੀਸਰੇ ਪਾਸੇ ਆਪਣਾ ਪਰਿਵਾਰ ਵੀ ਸਾਂਭਦੇ ਨੇ। ਸੋ ਇਹ ਬਹੁਤ ਵੱਡਾ ਤੇ ਬਹੁਤ ਔਖਾ ਹੈ, ਪਰ ਫਿਰ ਵੀ ਇਹ ਜਸਵੀਰ ਸਿੰਘ ਬਾਵਾ ਜੀ ਤਿੰਨੇ ਡਿਊਟੀਆਂ ਬੇ ਬਹੁਤ ਵਧੀਆ ਨਿਭਾ ਰਹੇ ਨੇ। ਸੋ ਇਹ ਬਹੁਤ ਜ਼ਿਆਦਾ ਸ਼ਲਾਘਾਯੋਗ ਤੇ ਇਹਨਾਂ ਨੂੰ ਹਮੇਸ਼ਾ ਹੀ ਵਧਾਈ ਦੇ ਪਾਤਰ ਨੇ। ਦੇਖੋ, ਮਾਂ ਪਿਓ ਦੀ ਸੇਵਾ ਸਭ ਤੋਂ ਵੱਡੀ ਸੇਵਾ ਹੈ। ਜਿਹੜੇ ਬੱਚੇ ਆਪਣੇ ਮਾਂ ਪਿਓ ਦੀ ਸੇਵਾ ਨਹੀਂ ਕਰ ਸਕਦੇ, ਮੇਰੇ ਖਿਆਲ ਉਹਨਾਂ ਨੂੰ ਇਹ ਸਿੱਖਣਾ ਪਊਗਾ ਇਹਨਾਂ ਤੋਂ ਵੀ ਇਹ ਦੂਸਰਿਆਂ ਦੀ ਮਾਵਾਂ ਨੂੰ ਕਿਵੇਂ ਸਾਂਭਦੇ ਨੇ, ਕਿੱਦਾਂ ਉਹਨਾਂ ਨੂੰ ਆਪਣੀ ਮਾਵਾਂ ਦੀ ਤਰ੍ਹਾਂ ਸਾਂਭ ਕੇ ਰੱਖਦੇ ਨੇ। ਹੁਣ ਪਿਛਲੇ ਦਿਨੀਂ ਇੱਕ ਮਾਤਾ ਬਜ਼ੁਰਗ ਜਿਹੜੇ ਇਹਨਾਂ ਕੋਲ ਰਹੇ ਆ, ਜਿਨ੍ਹਾਂ ਦਾ ਇਹਨਾਂ ਨੇ ਸੰਸਕਾਰ ਕੀਤਾ ਹੈ, ਉਹ ਆਪਣੇ ਛੇ ਪੁੱਤਾਂ ਨੂੰ ਛੱਡ ਕੇ ਗਏ ਨੇ ਤੇ ਉਹਨਾਂ ਨੇ ਉਹਨਾਂ ਦਾ ਮੂੰਹ ਦੇਖਣਾ ਵੀ ਨਹੀਂ ਪਸੰਦ ਕੀਤਾ। ਉਹਨਾਂ ਨੇ ਇਹੀ ਕਿਹਾ ਵੀ ਬਾਬਾ ਜੀ ਮੇਰੇ ਪੁੱਤ ਨੇ ਜਿਨ੍ਹਾਂ ਨੇ ਮੈਨੂੰ ਸਾਂਭਿਆ। ਸੋ ਮੈਂ ਹਰੇਕ ਇਨਸਾਨ ਨੂੰ ਇਹ ਬੇਨਤੀ ਕਰੂੰਗਾ, ਮਾਂ ਪਿਓ ਦੀ ਸੇਵਾ ਸਭ ਤੋਂ ਵੱਡੀ ਸੇਵਾ ਹੈ, ਆਪਣੇ ਮਾਂ ਪਿਓ ਦੀ ਸੇਵਾ ਹੀ ਕਰਨੀ ਚਾਹੀਦੀ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਆਸ ਆਸ਼ਰਮ ਸੇਵਾ ਸੁਸਾਇਟੀ ਅ, ਮੋਗਾ ਅ, ਪਿੰਡ ਰੌਲੀ ਵੱਲੋਂ ਸਾਡੇ ਬਹੁਤ ਹੀ ਸਤਿਕਾਰਯੋਗ ਅ, ਵੀਰ ਜੀ ਜਸਵੀਰ ਸਿੰਘ ਜੀ, ਅ, ਮੀਤਾ ਵੀਰ ਜੀ, ਮੇਰੀ ਜਿੰਨੀਆਂ ਵੀ ਅ, ਸਤਿਕਾਰਯੋਗ ਸ਼ਖ- ਸ਼ਖਸੀਅਤਾਂ ਨੇ, ਇਹਨਾਂ ਵੱਲੋਂ ਇੱਕ ਬਹੁਤ ਅ, ਨੇਕ ਉਪਰਾਲਾ ਜਿਹੜਾ ਕੀਤਾ ਗਿਆ ਸੀ। ਬਿਰਧ ਆਸ਼ਰਮ ਜਿਹੜਾ ਸਾਡਾ ਹੈਗਾ ਇੱਥੇ ਇੱਕ ਆਸ਼ਰਮ ਇੱਕ ਆਸ ਆਸ਼ਰਮ ਸੇਵਾ ਸੁਸਾਇਟੀ ਵੱਲੋਂ ਚਲਾਇਆ ਜਾ ਰਿਹਾ ਸੀ। ਅੱਜ ਇਹਨਾਂ ਦੀ ਸੁਸਾਇਟੀ ਵੱਲੋਂ ਇੱਕ ਬਹੁਤ ਅੱਛਾ ਨੇਕ ਉਪਰਾਲੇ ਦੀ ਜਿਹੜੀ ਸ਼ੁਰੂਆਤ ਕੀਤੀ ਗਈ ਹੈ ਕਿ ਇੱਥੇ ਆਈ ਏ ਐਸ ਐਸ ਜਿਹੜਾ ਮਿੰਨੀ ਹਸਪੀਟਲ ਦਾ ਅੱਜ ਇਹਨਾਂ ਨੇ ਨੀਂਹ ਪੱਥਰ ਰੱਖਿਆ। ਔਰ ਮੈਂ ਇਹਨਾਂ ਸਾਰੇ ਵੀਰਾਂ ਨੂੰ, ਭੈਣਾਂ ਨੂੰ, ਜਿਹੜੇ ਇਸ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਆ, ਉਹਨਾਂ ਦਾ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਅ, ਦੇਣਾ ਚਾਹੁੰਦੀ ਹਾਂ। ਤੇ ਇਹਨਾਂ ਸਾਰਿਆਂ ਦੇ ਜਿਹੜਾ ਇੱਕ ਆਸ਼ਰਮ ਤਾਂ ਇਹ ਚਲਾ ਹੀ ਰਹੇ ਸੀ, ਹੁਣ ਇੱਕ ਹਸਪੀਟਲ ਦੀ ਵੀ ਜਿਹੜਾ ਨੀਂਹ ਪੱਥਰ ਰੱਖਿਆ ਅੱਜ, ਸੋ ਬਹੁਤ ਕਿਸਮਤ ਵਾਲੇ ਅ, ਹੁੰਦੇ ਆ ਪਰਮਾਤਮਾ ਜਿਨ੍ਹਾਂ ਨੂੰ ਇਹ ਸੇਵਾ ਦਿੰਦਾ। ਅੱਜ ਕੱਲ੍ਹ ਇਹੋ ਜਿਹਾ ਜ਼ਮਾਨਾ ਜੀ ਕਿ ਲੋਕੀ ਆਪਣੇ ਪੇਰੈਂਟਸ ਨੂੰ ਨਹੀਂ ਸਾਂਭਦੇ, ਔਰ ਇਹਨਾਂ ਵੀਰਾਂ ਵੱਲੋਂ, ਸਾਰੀਆਂ ਭੈਣਾਂ ਵੱਲੋਂ ਜਿਹੜੇ ਵੀ ਆਪਣੀ ਕਮਾਈ ਦੇ ਵਿੱਚੋਂ ਜਿੰਨਾ ਵੀ ਹਿੱਸਾ ਇੱਥੇ ਪਾਉਂਦੇ ਆ, ਉਹਨਾਂ ਸਾਰਿਆਂ ਸਾਰੇ ਵਧਾਈ ਦੇ ਪਾਤਰ ਹੈ ਕਿ ਇਹਨਾਂ ਸਭ ਦੇ ਕਾਰਨ ਅੱਜ ਸਾਡਾ ਜਿਹੜਾ ਸੰਸਾਰ ਹੈ ਉਹ ਟਿਕਿਆ ਹੋਇਆ। ਔਰ ਮੈਂ ਸਭ ਨੂੰ ਅਪੀਲ ਵੀ ਕਰੂੰਗੀ ਕਿ ਜਿੰਨਾ ਵੀ ਜਿਹਦੀ ਜਿੰਨੀ ਸ਼ਰਧਾ ਹੈਗੀ ਹੈ, ਇਸ ਦੇ ਵਿੱਚ ਆਪਣਾ ਯੋਗਦਾਨ ਜ਼ਰੂਰ ਪਾਇਓ। ਔਰ ਮੇਰੇ ਵੱਲੋਂ ਫਿਰ ਤੋਂ ਇੱਕ ਵਾਰ ਸਾਰੀ ਸੁਸਾਇਟੀ ਨੂੰ ਔਰ ਜਸਵੀਰ ਜੀ ਵੀਰ ਜੀ ਹੋਣੀ, ਮੀਤਾ ਵੀਰ ਜੀ ਔਰ ਜਿੰਨੇ ਵੀ ਮੇਰੇ ਭੈਣ ਭਰਾ ਨੇ, ਇਹਨਾਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਔਰ ਪਰਮਾਤਮਾ ਇਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ।
ਐਮਐਲਏ ਸਾਹਿਬ, ਕਿੰਨੇ ਕੁ ਦੀ ਲਾਗਤ ਹੈ ਜਿਹੜਾ ਇਹ ਹਸਪਤਾਲ ਬਣੇਗਾ ਔਰ ਕਿੰਨੇ ਕੁ ਬੈੱਡ ਹੈ ਜਿਹੜੇ ਇੱਥੇ ਲਗਾਏ ਜਾਣਗੇ ਔਰ ਕਦੋਂ ਤੱਕ ਇਹ ਕੰਮ ਹੈ ਜਿਹੜਾ ਨੇਪਰੇ ਚੜ੍ਹੇਗਾ?
ਇਹ ਜੀ ਪੰਜਾਹ ਬੈੱਡਡ ਹਸਪੀਟਲ ਜਿਹੜਾ ਹੈਗਾ ਉਹ ਅ, ਦੀ ਸ਼ੁਰੂਆਤ ਕੀਤੀ ਹੈ ਔਰ ਇਸ ਦਾ ਖਰਚਾ ਤਾਂ ਜਿਹੜਾ ਉਹ ਕੰਪ ਹਾਂਜੀ, ਇਹਦਾ ਅਪਰੋਕਸੀਮੇਟਲੀ ਜੀ ਬਿਲਡਿੰਗ ਦਾ ਜਿਹੜਾ ਖਰਚਾ ਹੁੰਦਾ ਹੈ ਪੰਜਾਹ ਬੈੱਡਡ ਹਸਪੀਟਲ ਦਾ, ਉਹ ਤਕਰੀਬਨ ਅੱਸੀ ਨੱਬੇ ਲੱਖ ਆ ਜਾਂਦਾ।
ਅੱਸੀ ਅੱਸੀ ਨੱਬੇ ਲੱਖ।
ਉਸ ਤੋਂ ਬਾਅਦ ਇਕਵਿਪਮੈਂਟਸ ਹੁੰਦੇ ਆ। ਇਹ ਕੋਈ ਸਟਾਰਟਿੰਗ ਦੇ ਵਿੱਚ ਕਹਿਣਾ ਮੁਸ਼ਕਿਲ ਹੋ ਜਾਂਦਾ ਹਸਪੀਟਲ ਦੇ ਲਈ, ਕਿਉਂਕਿ ਇਕਵਿਪਮੈਂਟਸ ਜਿਹੜੇ ਲੱਗਦੇ ਆ ਉਹਨਾਂ ਦੇ ਰੇਟਸ ਚੇਂਜ ਹੁੰਦੇ ਰਹਿੰਦੇ ਆ। ਔਰ ਇਹ ਅ, ਜਿਹੜੀ ਬਿਲਡਿੰਗ ਦਾ ਹੈਗਾ ਉਹ ਅੱਸੀ ਤੋਂ ਨੱਬੇ ਲੱਖ ਦਾ ਅਪਰੋਕਸੀਮੇਟਲੀ ਖਰਚਾ ਦੱਸਿਆ ਜਾ ਰਿਹਾ ਹੈਗਾ। ਔਰ ਬਾਅਦ ਦੇ ਵਿੱਚ ਜਦੋਂ ਹਸਪੀਟਲ ਤਿਆਰ ਹੋ ਜਾਏਗਾ, ਫਿਰ ਹੋਰ ਜਿਹੜੇ ਉਹਦੇ ਉਸਦੇ ਵਿੱਚ ਬੈੱਡਸ ਹੁੰਦੇ ਆ, ਹੋਰ ਸਾਰੇ ਅ, ਜਿ- ਸਾਡੇ ਜਿਹੜੇ ਅ, ਅ, ਸਮਾਨ ਚਾਹੀਦਾ ਹੁੰਦਾ, ਉਹ ਸਾਰਾ ਸਮਾਨ ਜਿਹੜਾ ਹੈਗਾ ਫਿਰ ਉਹਦਾ ਅਲੱਗ ਤੋਂ ਐਸਟੀਮੇਟ ਬਣੇਗਾ ਜੀ। ਦੇਖੋ ਜੀ, ਅ, ਪਹਿਲਾਂ ਵੀ ਮੈਂ ਕਹਿ ਚੁੱਕੀ ਹਾਂ ਕਿ ਇਹ ਜਿਹੜੀਆਂ ਸੇਵਾਵਾਂ ਪਰਮਾਤਮਾ ਕਿਸੇ ਕਿਸੇ ਦੇ ਭਾਗਾਂ ਦੇ ਵਿੱਚ ਲਿਖਦਾ ਹੁੰਦਾ ਔਰ ਇਹ ਵਧਾਈ ਦੇ ਪਾਤਰ ਹੈ ਔਰ ਹਮੇਸ਼ਾ ਜਿਹੜਾ ਇਹਨਾਂ ਨੂੰ ਸਨਮਾਨ ਅ, ਦਿੱਤਾ ਜਾਂਦਾ, ਕਿਉਂਕਿ ਇੱਕ ਪੁਲਿਸ ਮੁਲਾਜ਼ਮ ਹੋਣ ਦੇ ਨਾਤੇ ਔਰ ਇੱਕ ਅੱਛੇ ਇਨਸਾਨ ਹੋਣ ਦੇ ਨਾਤੇ ਜਿਹੜਾ ਇਹ ਹਮੇਸ਼ਾ ਪਹਿਲਾਂ ਮੋਗਾ ਸਾਡੇ ਸ਼ਹਿਰ ਦੇ ਵਿੱਚ ਇਹ ਚਲਾਉਂਦੇ ਸੀ। ਉੱਥੇ ਇਹਨਾਂ ਦੇ ਕੋਲ ਇੰਨੇ ਜ਼ਿਆਦਾ ਬਜ਼ੁਰਗ ਵੱਧ ਗਏ, ਇਹਨਾਂ ਦਾ ਪਰਿਵਾਰ ਆਸ਼ਰਮ ਦਾ ਇੰਨਾ ਵੱਡਾ ਹੋ ਗਿਆ ਕਿ ਇਹਨਾਂ ਨੇ ਇਸ ਰੋਡ ਤੇ, ਰੌਲੀ ਰੋਡ ਤੇ ਲਿਆ ਕੇ ਸ਼ੁਰੂਆਤ ਕੀਤੀ ਸੀ ਇੱਥੇ। ਔਰ ਅੱਜ ਇਹਨਾਂ ਦੇ ਕੋਲ ਇੱਥੇ ਇੰਨੇ ਸਾਡੀਆਂ ਮਾਤਾ ਭੈਣਾਂ, ਬਜ਼ੁਰਗ ਅ, ਪਰਿਵਾਰ ਇੰਨਾ ਵੱਡਾ ਹੋ ਗਿਆ ਕਿ ਹੁਣ ਜਿਹੜਾ ਹੈਗਾ ਹਸਪੀਟਲ ਦੀ ਵੀ ਸ਼ੁਰੂਆਤ ਜਿਹੜੀ ਅੱਜ ਕੀਤੀ ਗਈ ਹੈ। ਸੋ ਇਹਨਾਂ ਦਾ ਦੇਣ ਤਾਂ ਨਹੀਂ ਦੇ ਸਕਦੇ ਔਰ ਮੈਂ ਇਹੀ ਕਹੂੰਗੀ ਕਿ ਪਰਮਾਤਮਾ ਨੇ ਸੇਵਾ ਬਖਸ਼ੀ ਹੈ ਨਾ ਸਾਰੇ ਵੀਰਾਂ ਭੈਣਾਂ ਨੂੰ ਔਰ ਪਰਮਾਤਮਾ ਇਹਨਾਂ ਨੂੰ ਸਭ ਦੇ ਪਰਿਵਾਰਾਂ ਨੂੰ, ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ ਔਰ ਲੰਮੀ ਉਮਰ ਬਖਸ਼ੇ ਸਭ ਨੂੰ।
ਐਮਐਲਏ ਸਾਹਿਬ, ਲੱਗਦਾ ਨਹੀਂ ਜੇ ਬੱਚੇ ਆਪਣੇ ਮਾਪਿਆਂ ਦੀ ਸਾਂਭ ਸੰਭਾਲ ਕਰਨ, ਸੜਕਾਂ ਤੇ ਰੋਲਣ ਲਈ ਮਜਬੂਰ ਨਾ ਕਰਨ, ਤਾਂ ਲੱਗਦਾ ਨਹੀਂ ਵੀ ਜਿਹੜੇ ਬਿਰਧ ਆਸ਼ਰਮ ਬਣ ਰਹੇ ਉਹ ਨਾ ਹੀ ਖੁੱਲਣ?
ਦੇਖੋ ਜੀ, ਬ- ਅਹ ਇਹ ਇਹਨਾਂ ਨੂੰ ਪਰਮਾਤਮਾ ਨੇ ਸੇਵਾ ਦਿੱਤੀ ਹੈ।
ਇੰਨੇ ਪਰਿਵਾਰਾਂ ਨੂੰ, ਇੰਨੇ ਬਜ਼ੁਰਗਾਂ ਨੂੰ ਸਾਂਭ ਰਹੇ ਆ ਔਰ ਜਿਨ੍ਹਾਂ ਦੀ ਆਇਡੈਂਟੀਟੀ ਵੀ ਨਹੀਂ ਪਤਾ ਕਿ ਉਹ ਕਿਸ ਸਟੇਟ ਤੋਂ ਬਿਲੋਂਗ ਕਰਦੇ ਆ। ਇਹਨਾਂ ਨੂੰ ਜਿਸ ਅਵਸਥਾ ਦੇ ਵਿੱਚ ਮਿਲੀਆਂ ਸਾਡੀਆਂ ਬੀਬੀਆਂ, ਉਹ ਉਹ ਲੈ ਕੇ ਆਏ, ਉਹਨਾਂ ਦਾ ਰੋਜ਼ ਦਾ ਲੈ ਕੇ ਟਰੀਟਮੈਂਟ ਤੋਂ ਲੈ ਕੇ ਸਾਰੀ ਦੇਖ ਰੇਖ ਕਰ ਰਹੇ ਹੈਗੇ ਆ। ਔਰ ਇਸ ਤੋਂ ਸਾਨੂੰ ਸਭ ਨੂੰ, ਜਿੰਨੇ ਵੀ ਅ, ਅੱਜ ਸਾਡੇ ਸਮਾਜ ਦੇ ਵਿੱਚ ਇਹੋ ਜਿਹੇ ਲੋਕ ਹੈਗੇ ਆ, ਸਭ ਨੂੰ ਸਿੱਖਣਾ ਚਾਹੀਦਾ ਕਿ ਅਗਰ ਇਹ ਸਾਰੇ ਜਾਣੇ ਮਿਲ ਕੇ ਇੰਨੇ ਅ, ਬਜ਼ੁਰਗਾਂ ਨੂੰ, ਭੈਣਾਂ ਨੂੰ, ਜਿਹੜੇ ਮੈਂਟਲੀ ਰਿਟਾਰਡਡ ਵੀਰ ਹੈਗੇ ਆ, ਉਹਨਾਂ ਦੀ ਸੇਵਾ ਕਰ ਕਰ ਰਹੇ ਆ, ਤੇ ਅਸੀਂ ਆਪਣੇ ਕੋਈ ਪਰਿਵਾਰ ਦੇ ਮੈਂਬਰਾਂ ਦੀ ਕਿਉਂ ਨਹੀਂ ਕਰ ਸਕਦੇ ਹੈਗੇ? ਔਰ ਸਾਡੇ ਪੰਜਾਬੀ ਵਿਰਸੇ ਦੇ ਵਿੱਚ ਤਾਂ ਇਹ ਹੈ ਹੀ ਨਹੀਂਗਾ ਕਿ ਅਸੀਂ ਆਪਣੇ ਬਜ਼ੁਰਗਾਂ ਨੂੰ ਇਸ ਤਰ੍ਹਾਂ ਛੱਡੀਏ। ਜਿੰਨੇ ਜੋਗਾ ਵੀ ਪਰਮਾਤਮਾ ਨੇ ਦਿੱਤਾ, ਸੋ ਰੋਟੀ ਤਾਂ ਜਿਹੜੇ ਹੈਗੇ ਆ ਸਭ ਖਿਲਾਈ ਸਕਦੇ ਆ। ਔਰ ਆਪਣੇ ਬਜ਼ੁਰਗਾਂ ਦੀ ਇੱਜ਼ਤ ਕਰੋ, ਸਤਿਕਾਰ ਦਿਓ ਉਹਨਾਂ ਨੂੰ। ਔਰ ਬਜ਼ੁਰਗ ਕਦੇ ਡਿਮਾਂਡ ਨਹੀਂ ਕਰਦੇ ਕਿ ਸਾਨੂੰ ਇਹ ਚਾਹੀਦਾ। ਉਹਨਾਂ ਨੂੰ ਹਮੇਸ਼ਾ ਪਤਾ ਹੁੰਦਾ ਕਿ ਸਾਡੇ ਪਰਿਵਾਰ ਦੀ ਕਿੰਨੀ ਆਮਦਨ ਹੈ, ਸਾਡੇ ਬੱਚੇ ਕੀ ਕਰਦੇ ਆ, ਉਸ ਦੇ ਅਕੋਰਡਿੰਗ ਹੀ ਵਿਚਾਰੇ ਦੋ ਪਿਆਰ ਦੇ ਸ਼ਬਦ ਹੁੰਦੇ ਆ ਜਿਹੜੇ ਤੁਸੀਂ ਆਪਣੇ ਪੇਰੈਂਟਸ ਨੂੰ ਰਿਸਪੈਕਟ ਵਜੋਂ ਦੇਣੇ ਹੁੰਦੇ ਆ। ਸੋ ਮੈਂ ਸਭ ਨੂੰ ਬੇਨਤੀ ਕਰੂੰਗੀ ਕਿ ਆਪਣਾ ਅਸੀਂ ਆਪਣਾ ਕਲਚਰ ਨਾ ਭੁੱਲੀਏ। ਸਾਡਾ ਇੰਡੀਆ ਦਾ ਕਲਚਰ ਇੱਦਾਂ ਦਾ ਨਹੀਂ ਹੈਗਾ। ਔਰ ਸਭ ਨੂੰ ਜਿਹੜਾ ਹੈਗਾ ਬੇਨਤੀ ਹੈ ਕਿ ਆਪਣੇ ਪਰਿਵਾਰ ਦਾ, ਆਪਣੇ ਬਜ਼ੁਰਗਾਂ ਦਾ ਸਤਿਕਾਰ ਕਰੋ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਸਹਾਰਿਆਂ ਦਾ ਸਹਾਰਾ ਬਣਨਾ ਸਭ ਤੋਂ ਉੱਤਮ ਸੇਵਾ ਮੰਨੀ ਗਈ ਆ। ਜੋ ਸਾਡੇ ਗੁਰੂਆਂ ਨੇ ਸਾਨੂੰ ਸੰਦੇਸ਼ ਦਿੱਤਾ, ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਉਸ ਨੂੰ ਮੁੱਖ ਰੱਖਦੇ ਹੋਏ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਤੇ ਰੱਬ ਰੂਪੀ ਦਾਨੀ ਸੱਜਣਾ ਦੇ ਸਹਿਯੋਗ ਨਾਲ ਇੱਕ ਆਸ ਆਸ਼ਰਮ ਸੇਵਾ ਸੁਸਾਇਟੀ ਰੌਲੀ ਰੋਡ ਮੋਗਾ ਦਾ ਪੰਜਾਹ ਬੈੱਡਾਂ ਦਾ ਇੱਕ ਮਿੰਨੀ ਹਸਪੀਟਲ ਬਣਨ ਜਾ ਰਿਹਾ ਹੈਗਾ। ਉਸ ਦਾ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਤੇ ਮਾਣਯੋਗ ਸ਼ਖਸੀਅਤਾਂ, ਸੰਤ ਮਹਾਂਪੁਰਸ਼ਾਂ ਨੇ ਉਸ ਦਾ ਨੀਂਹ ਪੱਥਰ ਰੱਖਿਆ ਤੇ ਇਸ ਦੇ ਵਿੱਚ ਦੋ ਓਪੀਡੀ ਹੋਣਗੀਆਂ ਤੇ ਪੰਜਾਹ ਬੈੱਡ ਲੱਗਣਗੇ। ਤੇ ਸਾਡੇ ਜਿਹੜੇ ਬੇਸਹਾਰਾ ਬਜ਼ੁਰਗ ਨੇ, ਮੰਦਬੁੱਧੀ ਵਿਅਕਤੀ ਨੇ, ਜਿਨ੍ਹਾਂ ਦੇ ਇਲਾਜ ਕਰਾਉਣਾ ਪੈਂਦਾ ਸੀਗਾ, ਸਾਨੂੰ ਬਹੁਤ ਮੁਸ਼ਕਲਾਂ ਆਉਂਦੀਆਂ ਸੀਗੀਆਂ। ਕਈ ਵਾਰ ਚਾਰ ਚਾਰ ਪੰਜ ਪੰਜ ਪੇਸ਼ੈਂਟ ਜਿਹੜੇ ਬਿਮਾਰ ਹੋ ਜਾਂਦੇ ਸੀਗੇ, ਉਹਨਾਂ ਨੂੰ ਲੈ ਕੇ ਜਾਣ ਦੇ ਵਿੱਚ ਵੀ ਦਿੱਕਤ ਆਉਂਦੀ ਸੀਗੀ। ਇੱਥੇ ਡਾਕਟਰ ਹਾਇਰ ਕੀਤੇ ਜਾਣਗੇ ਰੱਬ ਰੂਪੀ ਦਾਨੀ ਸੱਜਣਾ ਦੇ ਸਹਿਯੋਗ ਨਾਲ ਤੇ ਇਸੇ ਉਹਨਾਂ ਦਾ ਬਹੁਤ ਵਧੀਆ ਤਰੀਕੇ ਨਾਲ ਟਰੀਟਮੈਂਟ ਕੀਤਾ ਜਾਵੇਗਾ ਤੇ ਜਿਹੜਾ ਉਹਨਾਂ ਦਾ ਆਉਣ ਵਾਲਾ ਸਮਾਂ ਜਿਹੜਾ ਉਹ ਚੰਗਾ ਬਤੀਤ ਹੋਵੇ। ਹਾਂਜੀ, ਦੋ ਹਜ਼ਾਰ ਅਠਾਰਾਂ ਦੇ ਵਿੱਚ ਪ੍ਰਮਾਤਮਾ ਦੀ ਕਿਰਪਾ ਹੋਈ, ਇਹ ਸੇਵਾ ਮਿਲੀ ਤੇ ਸਾਡੇ ਪੰਜਾਬ ਪੁਲਿਸ ਦੇ ਬਹੁਤ ਹੀ ਸਤਿਕਾਰਯੋਗ ਤੇ ਮਾਣਯੋਗ ਅ, ਸਾਡੇ ਪੁਲਿਸ ਅਫਸਰ ਸ਼੍ਰੀ ਅਜੇ ਗਾਂਧੀ ਆਈਪੀਐਸ ਤੇ ਹੋਰ ਕਾਂਸਟੇਬਲ ਤੋਂ ਲੈ ਕੇ ਸਾਡੇ ਸੀਨੀਅਰ ਅਫਸਰਾਂ ਤੱਕ ਮੈਨੂੰ ਬਹੁਤ ਵੱਡਾ ਸਹਿਯੋਗ ਆ। ਰੱਬ ਰੂਪੀ ਦਾਨੀ ਸੱਜਣਾ ਦਾ ਵੀ ਪੂਰੀ ਸਪੋਰਟ ਆ ਗਈ ਤੇ ਹੋਰ ਜਿੰਨੀਆਂ ਵੀ ਇੱਥੇ ਧਾਰਮਿਕ ਸੰਸਥਾਵਾਂ ਨੇ, ਉਹਨਾਂ ਦਾ ਵੀ ਸਹਿਯੋਗ ਆ। ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਅੱਜ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਨਾਲ ਇੱਥੇ ਸਾਰੀਆਂ ਸੇਵਾਵਾਂ ਚੱਲ ਰਹੀਆਂ ਨੇ। ਡਾਕਟਰ ਇੱਥੇ ਸਾਈਕੈਟ੍ਰਿਕ ਦੇ, ਹੋਰ ਵੀ ਜਿਹੜੇ ਜਿਹੜੇ ਸਾਨੂੰ ਡਾਕਟਰਾਂ ਦੀ ਲੋੜ ਪਊਗੀ, ਇੱਥੇ ਸਾਡੇ ਕੋਲੇ ਹਾਇਰ ਕੀਤੇ ਜਾਣਗੇ ਤੇ ਹੋਰ ਵੀ ਜੋ ਵੀ ਜਿੰਨੇ ਵੀ ਸਾਨੂੰ ਇਕਵਿਪਮੈਂਟ ਵਗੈਰਾ ਚਾਹੀਦੇ ਹੋਣਗੇ, ਉਹ ਵੀ ਇੱਥੇ ਆ ਜਾਣਗੇ ਦਾਨੀ ਸੱਜਣਾ ਦੇ ਸਹਿਯੋਗ ਨਾਲ। ਇਸ ਨੂੰ ਤਕਰੀਬਨ ਪ੍ਰਮਾਤਮਾ ਦੀ ਕਿਰਪਾ ਚਾਹੀਦੀ ਆ, ਦੋ ਹਜ਼ਾਰ ਛੱਬੀ ਦੇ ਵਿੱਚ।
ਇਸ ਦੀ ਓਪਨਿੰਗ ਹੋਵੇਗੀ ਤੇ ਇੱਥੇ ਇੱਕ ਓਪਨਿੰਗ ਤੋਂ ਨਾਲ ਇੱਥੇ ਇੱਕ ਬਹੁਤ ਵੱਡਾ ਧਾਰਮਿਕ ਸਮਾਗਮ ਵੀ ਕੀਤਾ ਜਾਵੇਗਾ। ਜਿੰਨੇ ਵੀ ਸਾਨੂੰ ਰੱਬ ਰੂਪੀ ਦਾਨੀ ਸੱਜਣ ਸਪੋਰਟ ਕਰਦੇ ਨੇ, ਉਹਨਾਂ ਦਾ ਇੱਥੇ ਬਹੁਤ ਵੱਡਾ ਸਨਮਾਨ ਸਮਾਰੋਹ ਵੀ ਹੋਵੇਗਾ। ਉਸ ਅਕਾਲ ਪੁਰਖ ਵਾਹਿਗੁਰੂ ਦੀ ਬਹੁਤ ਵੱਡੀ ਅਪਾਰ ਕਿਰਪਾ, ਕਿਸੇ ਵੀ ਚੁਣੌਤੀ ਦਾ ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਅੱਜ ਤੱਕ ਕੋਈ ਸਾਹਮਣਾ ਨਹੀਂ ਕਰਨ ਪਿਆ ਕਰਨਾ ਪਿਆ ਤੇ ਬਹੁਤ ਹੀ ਪਾਰਦਰਸ਼ੀ ਤਰੀਕੇ ਨਾਲ ਇੱਥੇ ਸੇਵਾ ਸੰਭਾਲ ਚੱਲ ਰਹੀ ਆ। ਜੇਕਰ ਗੱਲ ਕਰੀਏ ਪਰਿਵਾਰ ਦੀ, ਮੇਰੇ ਮਾਤਾ ਪਿਤਾ ਤੇ ਮੇਰੇ ਅ, ਘਰਵਾਲੀ ਤੇ ਮੇਰੇ ਬੱਚਿਆਂ ਵੱਲੋਂ ਮੈਨੂੰ ਬਹੁਤ ਵੱਡਾ ਅ, ਸਹਿਯੋਗ ਆ, ਸਪੋਰਟ ਆ ਤੇ ਜਿਹੜੇ ਮੇਰੇ ਕੰਮ ਕਰਨ ਵਾਲੇ ਹੁੰਦੇ ਆ, ਉਹ ਮੇਰੇ ਮਾਤਾ ਪਿਤਾ ਜੀ ਖੁਦ ਕਰਾਉਂਦੇ ਨੇ ਨਾਲ।
ਕੀ ਨਾਮ ਹੈ ਮੈਨੂੰ?
ਗਗਨਜੋਤ ਖੋਸਾ ਬਰਾੜ। ਸਭ ਤੋਂ ਪਹਿਲਾਂ ਤਾਂ ਤੁਹਾਡੇ ਇਸ ਚੈਨਲ ਦੇ ਮਾਧਿਅਮ ਦੇ ਰਾਹੀਂ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅ, ਦੋ ਹਜ਼ਾਰ ਅਠਾਰਾਂ ਦੇ ਵਿੱਚ ਬੇਦੀ ਨਗਰ ਦੇ ਛੋਟੇ ਜਿਹੇ ਆਸ਼ਰਮ ਤੋਂ ਸ਼ੁਰੂ ਕਰਕੇ ਅੱਜ ਦੋ ਹਜ਼ਾਰ ਪੱਚੀ ਦੇ ਵਿੱਚ ਅਸੀਂ ਏਕ ਆਸ ਆਸ਼ਰਮ ਰਜਿਸਟਰਡ ਸੁਸਾਇਟੀ ਮੋਗਾ ਦਾ ਜੋ ਅੱਜ ਇਹ ਮਿੰਨੀ ਹਸਪਤਾਲ ਦਾ ਜੋ ਸੁਪਨਾ ਸੀ, ਉਸ ਨੂੰ ਅਸੀਂ ਅੱਜ ਆਗਾਜ਼ ਕੀਤਾ ਹੈ, ਉਸ ਦਾ ਨੀਂਹ ਪੱਥਰ ਰੱਖਿਆ ਗਿਆ। ਤਾਂ ਇਸ ਸ਼ੁਭ ਮੌਕੇ ਤੇ ਮੈਂ ਸਾਰੀਆਂ ਉਹਨਾਂ ਸ਼ਖਸੀਅਤਾਂ ਦਾ ਪਹਿਲਾਂ ਤਾਂ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਕਦਮ ਦਰ ਕਦਮ ਸਾਡਾ ਸਾਰਿਆਂ ਦਾ, ਸਾਡੇ ਸਤਿਕਾਰਯੋਗ ਜਸਵੀਰ ਸਿੰਘ ਬਾਵਾ ਅੰਕਲ ਜੀ ਦਾ ਸਹਿਯੋਗ ਦਿੱਤਾ ਤੇ ਉਸ ਦੇ ਨਾਲ ਨਾਲ ਮੈਂ ਸਾਰਿਆਂ ਨੂੰ ਵਧਾਈ ਦਾ ਪਾਤਰ ਮੰਨ ਕੇ ਬਹੁਤ ਸਾਰੀਆਂ ਸ਼ੁਭਕਾਮਨਾਵਾਂ ਤੇ ਵਧਾਈ ਦਿੰਦੀ ਹਾਂ ਕਿ ਅਸੀਂ ਇਸ ਮੁਕਾਮ ਤੱਕ ਪਹੁੰਚੇ। ਬੇਸ਼ੱਕ ਬਾਵਾ ਅੰਕਲ ਜੀ, ਜਸਵੀਰ ਸਿੰਘ ਜੀ ਬਾਵਾ, ਇਹ ਸਾਡੇ ਸਾਰਿਆਂ ਲਈ ਪ੍ਰੇਰਨਾ ਸਰੋਤ ਨੇ, ਸਾਡੇ ਹਰਮਨ ਪਿਆਰੇ ਨੇ ਤੇ ਮੈਨੂੰ ਅਕਸਰ ਲੱਗਦਾ ਹੁੰਦਾ ਕਿ ਕੁਛ ਕੁ ਚੀਜ਼ਾਂ ਨੂੰ ਅਸੀਂ ਨਹੀਂ ਚੁਣਦੇ, ਉਹ ਚੀਜ਼ਾਂ ਆ ਕੇ ਸਾਨੂੰ ਚੁਣਦੀਆਂ ਨੇ। ਸੋ ਇਹ ਜਿਹੜੀ ਸੇਵਾ ਹੈ, ਇਹ ਜੋ ਅੰਕਲ ਜੀ ਆਪਣਾ ਸੇਵਾ ਰੂਪੀ ਜੋ ਆਪਣੇ ਕਰਮ ਨਿਭਾ ਰਹੇ ਨੇ, ਮੈਨੂੰ ਲੱਗਦਾ ਕਿ ਪਰਮਾਤਮਾ ਨੇ, ਕੁਦਰਤ ਨੇ ਉਹਨਾਂ ਨੂੰ ਆਪ ਇਸ ਨੇਕ ਕਰਮ ਦੇ ਲਈ ਚੁਣਿਆ ਹੈ, ਚੂਜ਼ ਕੀਤਾ ਹੈ ਤੇ ਅੰਕਲ ਜੀ ਇਸ ਨੂੰ ਬਹੁਤ ਬਾਖੂਬੀ ਨਿਭਾਉਂਦੇ ਨੇ। ਤੇ ਜਿਵੇਂ ਉਹ ਹਮੇਸ਼ਾ ਹੀ ਦੱਸਦੇ ਨੇ ਕਿ ਪਰਿਵਾਰ ਵੱਲੋਂ ਜਾਂ ਉਹਨਾਂ ਦੇ ਮਹਿਕਮੇ ਵੱਲੋਂ ਜਾਂ ਪਬਲਿਕ ਵੱਲੋਂ, ਸਾਰੇ ਪਰਿਵਾਰ ਵੱਲੋਂ ਬਹੁਤ ਉਹਨਾਂ ਨੂੰ ਸਹਿਯੋਗ ਮਿਲਦਾ ਹੈ। ਤੇ ਮੈਂ ਇਹ ਵੀ ਜ਼ਰੂਰ ਕਹੂੰਗੀ ਕਿ ਜਿੰਨਾ ਬਜ਼ੁਰਗਾਂ ਦੀ ਉਹ ਇੱਥੇ ਸਾਂਭ ਸੰਭਾਲ ਕਰਦੇ ਨੇ, ਜਿਨ੍ਹਾਂ ਨੂੰ ਉਹ ਦਿਨ ਰਾਤ ਇੱਕ ਕਰਕੇ ਜਿਨ੍ਹਾਂ ਦੇ ਲਈ ਆਪਣਾ ਸਮਾਂ ਇੱਥੇ ਲਾਉਂਦੇ ਨੇ, ਉਹਨਾਂ ਦੇ ਲਈ ਹਰ ਟਾਈਮ ਉਹ ਹਾਜ਼ਰ ਰਹਿੰਦੇ ਨੇ, ਇਹ ਉਹਨਾਂ ਦਾ ਹੀ ਅਸ਼ੀਰਵਾਦ ਹੈ, ਇਹ ਉਹਨਾਂ ਦੀਆਂ ਹੀ ਦੁਆਵਾਂ ਨੇ ਕਿ ਉਹਨਾਂ ਨੂੰ ਪਰਮਾਤਮਾ ਕੁਦਰਤ ਇੰਨਾ ਕੁ ਬਲ ਬਖਸ਼ਦੀ ਹੈ ਕਿ ਉਹ ਹਰ ਪੁਲਾਂਗ ਜਿਹੜੀ ਆਪਦੀ ਅਗਲੀ ਪੁਲਾਂਗ ਹੈ ਉਹ ਵੱਡੀ ਕਰਕੇ ਹੀ ਪੱਟਦੇ ਨੇ, ਉਹ ਚੜ੍ਹਦੀ ਕਲਾ ਵੱਲ ਹੀ ਜਾਂਦੇ ਨੇ। ਸੋ ਇਹ ਉਹਨਾਂ ਬਜ਼ੁਰਗਾਂ ਦਾ ਹੀ ਆਸ਼ੀਰਵਾਦ ਹੈ।
ਅ, ਬਿਲਕੁਲ, ਇਹ ਸਾਡੇ ਸਮਾਜ ਦੀ ਤਰਾਸਦੀ ਹੈ ਕਿ ਅੱਜ ਦੇ ਮੌਕੇ ਦੇ ਉੱਤੇ ਅਸੀਂ ਦੇਖ ਰਹੇ ਹਾਂ ਕਿ ਬਿਰਧ ਆਸ਼ਰਮ ਨੇ ਜਿਹੜੇ, ਉਹਨਾਂ ਦੀ ਗਿਣਤੀ ਵੱਧ ਰਹੀ ਹੈ, ਉਹਨਾਂ ਵਿੱਚ ਬਜ਼ੁਰਗਾਂ ਦੀ ਗਿਣਤੀ ਵੱਧ ਰਹੀ ਹੈ। ਜੇਕਰ ਕਾਰਨਾਂ ਦੀ ਗੱਲ ਕਰੀਏ ਤਾਂ ਮੈਨੂੰ ਲੱਗਦਾ ਕਿਤੇ ਨਾ ਕਿਤੇ ਸਾਡਾ ਜੋ ਮਟੀਰੀਅਲ ਦੇ ਪਿੱਛੇ ਜੋ ਦੌੜ ਹੈ ਤੇ ਜਿਹਦੇ ਕਰਕੇ ਕਿ ਸਾਡੀਆਂ ਜਿਹੜੀਆਂ ਕਦਰਾਂ ਕੀਮਤਾਂ ਨੇ ਉਹ ਘੱਟ ਰਹੀਆਂ ਨੇ, ਇੱਕ ਬਹੁਤ ਵੱਡਾ ਕਾਰਨ ਹੈ। ਪਹਿਲਾਂ ਕੀ ਹੁੰਦਾ ਸੀ, ਸਾਂਝੇ ਪਰਿਵਾਰ ਹੁੰਦੇ ਸੀ, ਦਾਦੇ ਦਾਦੀਆਂ ਨਾਲ ਹੁੰਦੇ ਸੀ, ਸਾਨੂੰ ਪਰਿਵਾਰ ਦੇ ਵਿੱਚ ਇੱਕ ਉਹ ਸ਼ਰਮ, ਮਰਿਆਦਾ, ਕਦਰਾਂ ਕੀਮਤਾਂ ਹੁੰਦੀਆਂ ਸੀ। ਅੱਜ ਕਿਤੇ ਨਾ ਕਿਤੇ ਅਸੀਂ ਉਹਨਾਂ ਚੀਜ਼ਾਂ ਤੋਂ ਪਰੇ ਹੁੰਦੇ ਜਾ ਰਹੇ ਹਾਂ, ਬੇਮੁਖ ਹੁੰਦੇ ਜਾ ਰਹੇ ਹਾਂ। ਦੂਸਰਾ ਮੈਨੂੰ ਇਹ ਲੱਗਦਾ ਹੈ ਕਿ ਜਿਸ ਤਰ੍ਹਾਂ ਸਾਡੇ ਪਰਿਵਾਰ ਨਿਖੜ ਰਹੇ ਨੇ, ਜਿਹੜੇ ਅੱਜ ਕੱਲ੍ਹ ਨਿਊਕਲੀਅਰ ਫੈਮਿਲੀਜ਼ ਦਾ ਟ੍ਰੈਂਡ ਹੋ ਰਿਹਾ, ਤੇ ਜਿਸ ਕਰਕੇ ਕਿ ਬੱਚਿਆਂ ਨੂੰ ਇਹ ਲੱਗਦਾ ਹੈ ਕਿ ਜਿਹੜੇ ਮਾਂ ਪਿਓ ਨੇ ਉਹ ਬੋਝ ਨੇ, ਜਾਂ ਇੱਕ ਤਰੀਕੇ ਨਾਲ ਜਨਰੇਸ਼ਨ ਗੈਪ ਵੀ ਹੈ ਕਿ ਘਰ ਦੇ ਵਿੱਚ ਚਲੋ ਬਣਦੀ ਨਹੀਂ ਤਾਂ, ਜਾਂ ਟੋਲਰੈਂਸ ਪਾਵਰ ਬਹੁਤ ਘੱਟ ਹੈ, ਪੇਸ਼ੈਂਸ ਥੋੜ੍ਹੀ ਜਿਹੀ ਘੱਟ ਗਈ ਆ ਸਾਡੇ ਵਿੱਚ, ਜਿਹਦੇ ਕਰਕੇ ਕਿ ਛੋਟੀ ਮੋਟੀ ਵੀ ਲੜਾਈ ਹੁੰਦੀ ਹੈ ਤਾਂ ਉਹ ਐਡਾ ਕੁ ਵੱਡਾ ਕਨਫਲਿਕਟ ਬਣ ਜਾਂਦੀ ਹੈ ਕਿ ਅਸੀਂ ਆਪਦੇ ਮਾਂ ਪਿਓ ਨੂੰ ਬਿਰਧ ਆਸ਼ਰਮ ਤੱਕ ਪਹੁੰਚਾ ਦਿੰਦੇ ਹਾਂ। ਸੋ ਇਹੀ ਸਾਰੇ ਕਾਰਨ ਮੈਨੂੰ ਲੱਗਦੇ ਨੇ ਜਿਨ੍ਹਾਂ ਕਰਕੇ ਸਾਡੇ ਜੋ ਬਿਰਧ ਆਸ਼ਰਮ ਨੇ, ਇਹਨਾਂ ਦੀ ਅਨਫੋਰਚੂਨੇਟਲੀ ਜਿਹੜੀ ਗਿਣਤੀ ਆ ਉਹ ਵੱਧਦੀ ਜਾ ਰਹੀ ਆ।
ਭੈਣ ਜੀ, ਜਦੋਂ ਤੁਸੀਂ ਬਿਰਧ ਆਸ਼ਰਮ ਆਏ ਸੀ, ਕਿਉਂਕਿ ਲਗਾਤਾਰ ਤੁਸੀਂ ਵੀ ਬਿਰਧ ਆਸ਼ਰਮ ਦੇ ਵਿੱਚ ਆਉਂਦੇ ਆ, ਬਜ਼ੁਰਗਾਂ ਦੀ ਸਾਂਭ ਸੰਭਾਲ ਕਰਦੇ ਹੋ, ਅੱਜ ਕਾਰਨ ਕੀ ਹੈ, ਕੀ ਲੱਗ ਰਿਹਾ ਹੈ, ਜ਼ਿਹਨ ਦੇ ਵਿੱਚ ਕੀ ਹੈ, ਅੱਜ ਭਾਵੁਕ ਕਿਉਂ ਹੋ ਗਏ ਸੀ?
ਅਹ ਅਹ ਮੈਨੂੰ ਲੱਗਦਾ ਇਹ ਜਗ੍ਹਾ ਹੀ ਇਹੋ ਜਿਹੀ ਹੈ ਕਿ ਤੁਸੀਂ ਜਦੋਂ ਇੱਥੇ ਆਉਂਦੇ ਹੋ, ਜਦੋਂ ਤੁਸੀਂ ਇੰਨਾ ਸਾਰੀਆਂ ਸ਼ਖਸੀਅਤਾਂ ਨੂੰ ਮਿਲਦੇ ਹੋ, ਤੁਹਾਡਾ ਮਨ ਜੋ ਹੈ ਉੱਲਰਦਾ ਹੈ, ਭਰਦਾ ਹੈ। ਕਿਉਂਕਿ ਜਿਸ ਤਰ੍ਹਾਂ ਅੰਕਲ ਜੀ ਨੇ ਦੱਸਿਆ, ਮੈਂ ਤੁਹਾਨੂੰ ਦੱਸਦੀ ਹਾਂ ਕਿ ਇੱਥੇ ਜਿਹੜੀ ਸੇਵਾ ਵੀ ਚੱਲ ਰਹੀ ਹੈ, ਇਹ ਬਜ਼ੁਰਗ ਨੇ ਜੋ ਇੱਥੇ ਇੱਟਾਂ ਢੋ ਰਹੇ ਨੇ, ਪਟਾਈ ਕਰ ਰਹੇ ਨੇ। ਅੰਦਰ ਮੈਨੂੰ ਮਾਤਾ ਜੀ ਮਿਲੇ, ਉਹ ਇੱਥੇ ਸੇਵਾ ਕਰ ਰਹੇ ਨੇ। ਇਹ ਉਹ ਲੋਕ ਨੇ ਜਿਨ੍ਹਾਂ ਨੇ ਕਿੰਨੇ ਹੀ ਸਾਲ ਨਹਾ ਕੇ ਨਹੀਂ ਵੇਖਿਆ, ਜਿਨ੍ਹਾਂ ਨੂੰ ਸੜਕਾਂ ਤੋਂ ਕਿਸੇ ਦੇ ਕੀੜੇ ਪਏ ਹੋਏ ਨੇ, ਕਿਸੇ ਨੂੰ ਇਨਫੈਕਸ਼ਨ ਹੈ, ਕਿਸੇ ਨੂੰ ਇੱਦਾਂ ਹੀ ਪਰਿਵਾਰ ਨੇ ਹਨਾ ਮਤਲਬ ਕਿ ਨਕਾਰਤਾ, ਕਿਸੇ ਦੀ ਲੱਤ ਵੱਢਣੀ ਪਈ, ਇੰਨੀਆਂ ਇੰਨੀਆਂ ਵੱਡੀਆਂ ਉਹਨਾਂ ਦੀਆਂ ਮਤਲਬ ਕਿ ਫਿਜ਼ੀਕਲ ਉਹਨਾਂ ਦੇ ਵੂੰਡਸ ਸੀਗੇ। ਤੇ ਉਹ ਰੂਹਾਂ ਤੁਸੀਂ ਦੇਖੋ, ਉਹਨਾਂ ਦੇ ਕਿੰਨੇ ਤਕੜੇ ਮਨੋਬਲ ਨੇ ਜਾਂ ਉਹ ਕਿੰਨੀ ਕੁ ਚੜ੍ਹਦੀ ਕਲਾ ਵਾਲੀਆਂ ਰੂਹਾਂ ਨੇ ਕਿ ਉਹ ਅੱਜ ਹੱਸ ਕੇ ਮਿਲਦੇ ਨੇ। ਤੁਸੀਂ ਜਾਓਗੇ, ਉਹ ਆਪ ਅੱਗੇ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਬੁਲਾਉਂਦੇ ਨੇ। ਤੇ ਇਹ ਇੱਦਾਂ ਦੀਆਂ ਸ਼ਖਸੀਅਤਾਂ ਮੂਹਰੇ ਅਸੀਂ ਚੁੱਪ ਹੀ ਕਰ ਸਕਦੇ ਹਾਂ, ਸਾਡਾ ਮਨ ਭਰ ਕੇ ਹੀ ਆਊਗਾ, ਸਾਡਾ ਮਨ ਉੱਲਰਦਾ ਹੀ ਹੈ। ਤੇ ਅੰਕਲ ਜੀ ਵੀ ਦੱਸ ਰਹੇ ਸੀਗੇ ਵੀ ਸਿਰਫ ਤਿੰਨ ਦਿਹਾੜੀਆਂ ਦੀ ਲੋੜ ਪਈ ਹੈ ਇੱਥੇ, ਅਦਰਵਾਈਜ਼ ਆਪਣੇ ਜੋ ਇੱਥੇ ਬਜ਼ੁਰਗ ਨੇ ਉਹੀ ਸਾਰੇ ਸੇਵਾ ਕਰ ਰਹੇ ਨੇ। ਸੋ ਇੰਨੀ ਇੰਨੇ ਦਰਦ ਲੈ ਕੇ, ਇੰਨੀਆਂ ਤਕਲੀਫਾਂ ਚੋਂ ਨਿਕਲ ਕੇ, ਮਾਨਸਿਕ ਤੌਰ ਤੇ, ਸਰੀਰਕ ਤੌਰ ਤੇ, ਫਿਰ ਵੀ ਇੰਨੀ ਚੜ੍ਹਦੀ ਕਲਾ 'ਚ ਕੋਈ ਬੰਦਾ ਰਹਿ ਲੈਂਦਾ ਤਾਂ ਉਹਨੂੰ ਦੇਖ ਕੇ ਅਸੀਂ ਕੀ ਕਰ ਸਕਦੇ ਹਾਂ? ਅਸੀਂ ਭਾਵੁਕ ਹੀ ਹੋ ਸਕਦੇ ਹਾਂ, ਚੁੱਪ ਹੀ ਹੋ ਸਕਦੇ ਹਾਂ, ਜਾਂ ਸਮਾਜ ਤੇ ਇੱਕ ਫਿਟਕਾਰ ਜਾਂਦੀ ਹੈ, ਦੁੱਖ ਹੁੰਦਾ ਕਿ ਕਿਉਂ ਇਹਨਾਂ ਨੂੰ ਇੰਨਾ ਸਫ਼ਰ ਤੈਅ ਕਰਕੇ ਇੱਥੋਂ ਤੱਕ ਪਹੁੰਚਣਾ ਪਿਆ।